Probing Eye ਦੀ ਪਾਪੂਲਰ ਸੀਰੀਜ਼ ਬਸ 5 ਮਿੰਟ, ਤੁਹਾਡਾ ਸਭ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡਾ ਮੇਜ਼ਬਾਨ ਪ੍ਰਭਜੋਤ ਸਿੰਘ ਤੇ ਅੱਜ ਮੈਂ ਗੱਲ ਕਰਨ ਲੱਗਿਆ ਹਾਂ ਖੇਡ ਲਿਟਰੇਚਰ ਦੀ, ਖੇਡਾਂ ਬਾਰੇ ਜਿਹੜੀਆਂ ਪੁਸਤਕਾਂ ਛਪ ਰਹੀਆਂ ਨੇ ਉਹਨਾਂ ਬਾਰੇ। ਇਸ ਤੋਂ ਪਹਿਲਾਂ ਕਿ ਮੈਂ ਉਹਦੇ ਬਾਰੇ ਡਿਟੇਲ 'ਚ ਗੱਲ ਕਰਾਂ, ਭੁੱਲਣਾ ਨਹੀਂ ਬੈਲ ਆਈਕਨ 'ਤੇ ਕਲਿੱਕ ਕਰਨਾ ਤਾਂ ਜੋ ਤੁਹਾਨੂੰ ਸਾਰੇ ਦੇ ਸਾਰੇ ਪ੍ਰੋਬਿੰਗ ਆਈ ਤੇ ਬਸ 5 ਮਿੰਟ ਦੇ ਐਪੀਸੋਡ ਤੁਹਾਡੇ ਮੇਲ ਬਾਕਸ ਮਿਲਦੇ ਰਹਿਣ। ਚਲੋ ਫਿਰ ਹੁਣ ਗੱਲ ਕਰਦੇ ਹਾਂ ਖੇਡ ਲਿਟਰੇਚਰ ਦੀ। ਚਲੋ ਹੁਣ ਗੱਲ ਕਰਦੇ ਹਾਂ ਖੇਡ ਇਤਿਹਾਸ ਦੀ, ਖੇਡ ਬਾਰੇ ਲੇਖਾਂ ਦੀ, ਖੇਡਾਂ ਬਾਰੇ ਕਿਤਾਬਾਂ ਦੀ। ਉਸ ਦਿਨ ਭਾਰਤ ਦੇ ਇੱਕ ਉੱਘੇ ਹਾਕੀ ਖਿਡਾਰੀ Major Dhyan Chand ਦੇ ਬੇਟੇ ਅਸ਼ੋਕ ਕੁਮਾਰ ਜਾਂ Ashok Dhyan Chand ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਵੀ ਚੰਡੀਗੜ੍ਹ ਆਏ ਸਨ, ਕਿਉਂਕਿ ਸਾਡੇ ਇੱਕ ਸਾਥੀ ਸੁਖਵਿੰਦਰ ਸਿੰਘ ਮਨੌਲੀ ਦੀ ਕਿਤਾਬ ਜਾਰੀ ਹੋਣੀ ਸੀ ਜਿਹੜੀ ਉਹਨਾਂ ਨੇ ਲਿਖੀ ਹੈ Olympian families. ਜਿਹੜੇ ਲੋਕ, ਜਿਹੜੇ ਪਰਿਵਾਰ ਓਲੰਪਿਕਸ ਵਿੱਚ ਜਾਂਦੇ ਰਹੇ ਨੇ, ਪਰਿਵਾਰ ਦੇ ਇੱਕ ਤੋਂ ਜ਼ਿਆਦਾ ਮੈਂਬਰ ਗਏ ਨੇ, ਉਹਨਾਂ ਬਾਰੇ ਸੁਖਵਿੰਦਰ ਮਨੌਲੀ ਨੇ ਇੱਕ ਬਹੁਤ ਚੰਗੀ ਕਿਤਾਬ ਲਿਖੀ ਹੈ। ਇੱਕ ਵੋਲੀਅਮ 1 ਹੈ, ਸ਼ਾਇਦ ਉਹ ਇਸ ਬਾਰੇ ਹੋਰ ਵੀ ਕਿਤਾਬਾਂ ਲਿਖਣਗੇ। ਉਸ ਸਮਾਗਮ ਵਿੱਚ ਬਹੁਤ ਸਾਰੇ ਓਲੰਪੀਅਨ, ਜਿਨ੍ਹਾਂ ਵਿੱਚ Surinder Sodhi, Deepak Thakur ਔਰ ਭਾਰਤ ਵੱਲੋਂ ਜਿਨ੍ਹਾਂ ਨੇ ਨੁਮਾਇੰਦਗੀ ਕੀਤੀ ਹੈ Narinder Sodhi, Inderjit Chadha ਆਦਿ ਖਿਡਾਰੀ, ਇਹ ਵੀ ਸਾਰੇ ਸ਼ਾਮਲ ਹੋਏ। ਇਹ ਇੱਕ ਸਮਾਗਮ ਅਜਿਹਾ ਸੀ ਜਿਸ ਵਿੱਚ ਸੁਖਵਿੰਦਰ ਮਨੌਲੀ ਤੋਂ ਬਿਨਾਂ, ਅਸ਼ੋਕ ਕੁਮਾਰ ਤੋਂ ਬਿਨਾਂ ਹੋਰ ਜਿਹੜੇ ਲੋਕ ਆਡੀਅੰਸ ਵਿੱਚ ਸ਼ਾਮਲ ਸਨ, ਉਹ ਵੀ ਹਾਕੀ ਪ੍ਰਤੀ ਬਹੁਤ ਜਿਨ੍ਹਾਂ ਦਾ ਬੜਾ ਪਿਆਰ ਆ, ਹਾਕੀ ਨਾਲ ਬੜੇ ਲੰਬੇ ਸਮੇਂ ਤੋਂ ਅਟੈਚ ਨੇ, ਉਹ ਸਾਰਿਆਂ ਨੇ ਹਿੱਸਾ ਲਿਆ। ਅਤੇ ਇਸ ਕਿਤਾਬ ਜੋ ਰਿਲੀਜ਼ ਹੋਈ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਅਜਿਹੇ ਅਨੈਕਡੋਟ ਸ਼ੇਅਰ ਕੀਤੇ ਗਏ ਜਿਹੜੇ ਕਿ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਨਹੀਂ ਸਨ ਪਤਾ। ਸੋ ਇਹ ਇੱਕ ਬੜਾ ਯਾਦਗਾਰੀ ਫੰਕਸ਼ਨ ਹੋ ਨਿਬੜਿਆ ਅਤੇ ਇਹਦੀ ਗੱਲ ਹੁਣ ਤੁਸੀਂ ਦੇਖ ਸਕੋਗੇ ਕਿ ਕਿਸ ਤਰ੍ਹਾਂ ਦਾ ਰਿਹਾ ਉਹ ਸਮਾਗਮ, ਜਿਹੜੇ ਇਹ ਵੀਡੀਓ ਕਲਿੱਪਸ ਨੇ, ਡਿਫਰੈਂਟ ਕਲਿੱਪਸ ਨੇ, ਔਰ ਕਿਸ ਤਰ੍ਹਾਂ ਦੇ ਵਿਚਾਰ ਸਾਡੇ ਪੁਰਾਣੇ ਖਿਡਾਰੀਆਂ ਨੇ, ਖੇਡ ਆਲੋਚਕਾਂ ਨੇ ਜਾਂ ਖੇਡ ਪੱਤਰਕਾਰਾਂ ਨੇ ਕਹੇ। ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
प्रदेश में हुआ था जब मैं वहाँ पर एक टूर्नामेंट में गया था, और मेरे साथ ये 3 दिन रुके वहाँ हिमाचल में और तीनों दिन मैंने इनको सिर्फ लिखते हुए देखा। तो ये है जुनून, और जुनून की बातें जब पागलपन जिसको हम कह सकते हैं, जब जुनून आता है, पैदा होता है, हमारे अंदर समाहित होता है, तो फिर विलक्षण चीजें निकलती है, विलक्षण बातें होती हैं। और मनाली जी से मैं हमेशा बोलता हूँ, मनाली जी आपको इतना पेशेंस कैसे आप कर लेते हो, कितनी सारी किताबें आप लिखते हो, कहाँ से मटेरियल मिलता है? मैं तो सोचता हूँ कि मैं 4 लाइनें लिखूं तो भी वो लिखी भी मैंने, लेकिन उसको बंद कर देना पड़ा, मेरे अंदर वो हिम्मत ही नहीं आएगी मैं आगे किताब लिख सकूँ। तो ये वो चीजें हैं जो एक प्रतिभाशाली शख्सियत हमारे सुखविंदर सिंह मनौली जी, रणजोत सिंह साहब बैठे हुए हैं हमारे, जिन्होंने हमेशा खिलाड़ियों को संभाला संभाला। और चंडीगढ़ तो एक ऐसी जगह है मेरे लिए, कहते हैं ना जहाँ जहाँ जिसकी जन्मभूमि हो वो याद रहती है। और मुझे तो वो जगह भी याद है जहाँ से ऐसी शोहरत मुझे मिली, भारतीय हॉकी को मिली, वो चंडीगढ़।
ਕਿ ਜਦੋਂ ਅਸੀਂ ਬਚਪਨ 'ਚ ਸੀਗੇ, ਮੈਂ ਨਾਭਾ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ, ਤਾਂ ਸਾਡੇ ਲਿਬਰਲ ਹਾਕੀ ਟੂਰਨਾਮੈਂਟ ਹੁੰਦਾ ਸੀ। ਨਾਭੇ ਦਾ ਲਿਬਰਲ ਹਾਕੀ ਟੂਰਨਾਮੈਂਟ ਹੁੰਦਾ ਸੀਗਾ ਜੀ, ਤੇ ਸਾਡੇ ਸਕੂਲ ਦਾ ਸਾਹਮਣੇ ਰਤਨੰਮਨ ਕਾਲਜ ਦਾ ਗਰਾਊਂਡ ਹੁੰਦਾ ਸੀਗਾ। ਉਹ ਜਦੋਂ ਟੂਰਨਾਮੈਂਟ ਹੁੰਦਾ ਸੀਗਾ, ਸਾਡੇ ਸਕੂਲ ਵਾਲੇ ਆਲਮੋਸਟ ਸਾਨੂੰ ਛੁੱਟੀ ਕਰਦੇ ਸੀ ਕਿ ਜਾ ਕੇ ਦੇਖੋ। ਸੋ ਹੁਣ ਵੀ ਮੈਂ ਜਦੋਂ ਲਾਸਟ ਲਿਬਰਲ ਹਾਕੀ ਟੂਰਨਾਮੈਂਟ ਹੋਇਆ, ਜਾ ਕੇ ਆਇਆ, ਉੱਥੇ ਮੈਂ ਤੁਹਾਡੇ ਵੱਲੋਂ ਆਪਣੇ ਵੱਲੋਂ ਗ੍ਰਾਂਟ ਵੀ ਦਿੱਤੀ। ਸੋ ਲਗਭਗ I think ਕਿ ਉਹ 25 ਸਾਲ ਤੋਂ ਉੱਪਰ, 30 ਸਾਲ ਤੋਂ ਉੱਪਰ ਉਹ ਟੂਰਨਾਮੈਂਟ ਹੋ ਰਿਹਾ। ਉੱਥੇ ਮੈਂ ਖੁਦ ਪ੍ਰਗਟ ਸਿੰਘ ਹੋਰਾਂ ਨੂੰ, ਹੋਰ ਬਹੁਤ ਸਾਰੇ ਸੋਢੀ ਸਾਹਿਬ ਨੂੰ, ਸਾਰਿਆਂ ਨੂੰ ਉੱਥੇ ਖੇਡਦਾ ਦੇਖਿਆ ਗਿਆ। ਵੱਡੇ ਵੱਡੇ ਖਿਡਾਰੀ ਜਿਹੜੇ ਉੱਥੇ ਖੇਡਦੇ ਦੇਖੇ ਨੇਗੇ। ਸੋ ਮਨੌਲੀ ਸਾਹਿਬ ਨੇ ਬਹੁਤ ਅੱਛਾ ਸਾਰਿਆਂ ਬਾਰੇ ਬਹੁਤ ਹੀ ਸ਼ਾਨਦਾਰ ਜ਼ਿਕਰ ਕੀਤਾ ਗਿਆ ਕਿ ਤਿੰਨ ਤਿੰਨ ਪੀੜ੍ਹੀਆਂ ਤੋਂ ਕੌਣ ਪਰਿਵਾਰ ਜਿਹੜੇ ਨੇਗੇ ਉਹ ਲੱਗੇ ਹੋਏ ਨੇਗੇ, ਕਿਸ ਤਰ੍ਹਾਂ ਉਹਨਾਂ ਨੇ ਗੋਲਡ ਮੈਡਲ ਦਿੱਤੇ ਨੇਗੇ। ਧਿਆਨ ਚੰਦ ਜੀ ਨੇ, ਬਲਬੀਰ ਸਿੰਘ ਸੀਨੀਅਰ ਜੀ ਦਾ ਜ਼ਿਕਰ ਹੈਗਾ, ਗਗਨ ਅਜੀਤ ਜੀ, ਅਜੀਤਪਾਲ ਜੀ ਦਾ, ਕੁਲਾਰ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ, ਸਾਰਿਆਂ ਦਾ ਜ਼ਿਕਰ ਆ। ਸੋ ਮੈਂ ਸਮਝਦਾ ਪੁਸਤਕ ਜਿਹੜੀ ਆ ਬਹੁਤ ਹੀ ਲਾਹੇਵੰਦ ਆ, ਬਹੁਤ ਹੀ ਸਾਡੇ ਖਾਸ ਕਰਕੇ ਸਾਡੇ ਜਿਹੜੇ ਯੰਗਸਟਰ ਨੇ, ਜਿਹੜੇ ਨੌਜਵਾਨ ਖਿਡਾਰੀ ਨੇ, ਉਹਨਾਂ ਲਈ ਬਹੁਤ ਹੀ ਪ੍ਰੇਰਨਾ ਸਰੋਤ ਆ।
ਪੰਜਾਬ 'ਚ ਸਾਡੇ ਹਾਕੀ ਪ੍ਰੇਮੀਆਂ ਦੀ ਭਾਵਨਾਵਾਂ ਜਿਹੜੀ ਵੱਡੀ ਗਿਣਤੀ 'ਚ ਆਏ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਮਾਂ ਕੱਢ ਕੇ ਇੱਥੇ ਆਏ ਨੇ ਸਾਰੇ ਜ਼ਿੰਮੇਵਾਰੀ ਨੇ। ਸਭ ਤੋਂ ਪਹਿਲਾਂ ਮੈਂ ਹਾਕੀ ਓਲੰਪੀਅਨ ਅਸ਼ੋਕ ਕੁਮਾਰ ਸਿੰਘ, ਜਿਹੜੇ ਝਾਂਸੀ ਤੋਂ ਆਏ ਨੇ ਇੱਥੇ, ਉਹਨਾਂ ਦਾ ਇੱਕ ਇੱਕ ਕਦਮ ਚੰਡੀਗੜ੍ਹ ਵਿੱਚ ਚੁੱਕਿਆ, ਸਾਡੇ ਸਿਰ ਮੱਥੇ ਸਾਰੇ ਚੰਡੀਗੜ੍ਹ ਦੇ। ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਡੇ ਅੱਧੇ ਬੋਲ ਤੇ ਜਦੇ ਪਹੁੰਚ ਜਾਂਦੇ ਹੋ ਸਰ। ਪਿਆਰ ਸੁਰਿੰਦਰ ਸਿੰਘ ਜੀ ਨਾਲ ਲੁੱਕ ਕੇ ਦੇਸ਼ ਨੂੰ ਜਿੱਤਿਆ ਪਹਿਲਾਂ। Inderjit Singh Chadha, junior world cup, ਇਹਨਾਂ ਨੇ ਗਗਨਜੀਤ ਇਹਨਾਂ ਦਾ ਬੇਟਾ ਹੈ ਓਲੰਪੀਅਨ Ajit Singh ਜੀ ਦਾ, ਉਹਦੀ ਕਪਤਾਨੀ ਜਿੱਤ ਕੇ ਦਿੱਤਾ ਦੇਸ਼ ਨੂੰ। ਉਹਨਾਂ ਦਾ ਵੀ ਮੈਂ ਬਹੁਤ ਸਵਾਗਤ ਕਰਦਾ ਇੱਥੇ ਆਉਣ ਤੋਂ। ਕੌਮਾਂਤਰੀ ਖਿਡਾਰੀ ਸਿਖਲਾਈ ਇੰਡੀਅਨ ਟੀਮ ਦੇ Narinder Singh Sodhi ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਇਹ ਇੰਦਰਜੀਤ ਸਿੰਘ ਚੱਢਾ ਜੀ ਦੇ ਉਹਨਾਂ ਦੇ ਕੋਚ ਸੀਗੇ, ਜਿਹੜੀ ਜੂਨੀਅਰ ਟੀਮ ਨਾਲ ਵਰਲਡ ਕੱਪ ਜਿੱਤਿਆ ਸੀ। ਸਰ, ਮੈਂ ਹੁਣ ਥੋੜ੍ਹਾ ਜਿਹਾ ਬਰੀਫ ਕਰਾਂਗਾ ਆਪਣੀ ਬੁੱਕ ਬਾਰੇ। ਆਰਟੀਕਲ ਜਿੱਦਾਂ ਤੁਹਾਨੂੰ ਦੱਸਿਆ ਭਾਜੀ ਨੇ, ਆਪਣਾ ਮਲਿਕ ਜੀ ਨੇ, ਵੀਕ ਦਾ ਟਾਈਮ ਹੈ ਵੀ ਚਲੋ ਪੱਤਰਕਾਰੀ ਦੇ ਤੌਰ 'ਤੇ ਸਾਡਾ ਫਰਜ਼ ਵੀ ਬਣਦਾ ਵੀ ਲਿਖੀਏ। ਇਹ ਮੈਨੂੰ ਮੇਰੀ ਆਦਤ ਹੈ ਵੀ ਮੈਂ ਪੜ੍ਹਦਾ ਰਹਿੰਦਾ ਵੀ ਇੱਕ ਪਰਿਵਾਰ 'ਚ ਕਿੰਨੇ ਖੇਡੇ ਨੇ। ਕਈ ਲੋਕਾਂ ਤੋਂ ਹੁਣ ਕ੍ਰਿਕਟ ਦੇ ਪਿੱਛੇ ਪੈ ਗਏ, ਕਈ ਜਿਹੜੇ ਖਿਡਾਰੀ ਸੀ ਨਾ ਸਾਡੇ, ਜਿੱਦਾਂ ਬੇਸ ਹਾਕੀ ਓਲੰਪੀਅਨ ਰਿਹਾ, ਉਹਨਾਂ ਦਾ ਬੇਟਾ ਟੈਨਿਸ ਖੇਡਦਾ ਰਿਹਾ ਜੀ। ਤਾਂ ਸ਼ਾਮ ਨੂੰ ਸੱਦਾ ਆਇਆ ਹੋਟਲ ਵੱਲੋਂ ਵੀ ਮੈਂ ਕੈਪਟਨ ਨੂੰ ਮਿਲਣਾ ਧਿਆਨ ਚੰਦ ਨੂੰ। ਕੋਚ ਪੰਕਜ ਕੁਮਾਰ ਜੀ ਨੂੰ ਉਹ ਪੈ ਗਿਆ ਵੀ ਇਹ ਪਤਾ ਨਹੀਂ ਕੀ, ਜਿਹੜਾ ਐਡਾ ਜ਼ਾਲਮ ਹੈ, ਉਹਦੇ ਕੰਟਰੀ ਨੂੰ ਹਰਾਇਆ 8 ਨਾਲ, ਵੀ ਪਤਾ ਨਹੀਂ ਕੀ ਕਰੇਗਾ। ਉਹ ਕਹਿੰਦਾ ਜੀਤੀ ਸੀ ਮੈਂ ਭੇਜਾਂ ਨਾ ਭੇਜਾਂ। ਜਦੋਂ ਧਿਆਨ ਚੰਦ ਜੀ ਨੂੰ ਦੱਸਿਆ ਗਿਆ, ਉਹ ਕਹਿੰਦਾ ਮੈਂ ਨਹੀਂ, ਮੈਂ ਜਾਊਂਗਾ। ਕਹਿੰਦਾ ਮੈਂ ਫੌਜ ਦਾ ਸਿਪਾਹੀ ਆ, ਕੋਈ ਗੱਲ ਨਹੀਂ, ਕਹਿੰਦਾ ਮਾਰ ਦੂੰਗਾ, ਮਾਰ ਦੇ ਕਹਿੰਦਾ। ਪਰ ਜਦੋਂ ਉਹ ਗਿਆ, ਉਹਨਾਂ ਨੇ ਪੁੱਛਿਆ ਵੀ ਤੁਸੀਂ ਮਿਲਟਰੀ 'ਚੋਂ ਉੱਥੇ? ਕਹਿੰਦਾ ਹਾਂਜੀ, ਮੈਂ ਲਾਂਸ ਨਾਇਕ ਹਾਂ। ਉਹਨਾਂ ਨੇ ਅਫਸਰੀ ਦਾ ਇਹਨਾਂ ਨੂੰ ਅਹੁਦਾ ਕਿਹਾ ਵੀ ਅਫਸਰੀ ਤੁਹਾਨੂੰ ਦੇਵਾਂਗੇ ਮਿਲਟਰੀ 'ਚ, ਪੌਸ਼ ਏਰੀਏ 'ਚ ਤੁਹਾਨੂੰ ਮਹਿਲ ਬਣਾ ਕੇ ਦੇਵਾਂਗਾ, ਪ੍ਰਾਪਰਟੀ ਜਿੰਨੀ ਚਾਹੀਦੀ ਬਰਲਿਨ 'ਚ ਤੁਹਾਨੂੰ ਮਿਲੇਗੀ। ਪਰ ਉਹਨਾਂ ਨੇ ਕਿਹਾ ਵੀ ਨਹੀਂ ਸਰ, ਵੀ ਮੈਂ ਇਹ ਨਹੀਂ ਕਰ ਸਕਦਾ, ਵੀ ਮੈਂ ਆਪਣੇ ਦੇਸ਼ ਲਈ ਖੇਡਾਂਗਾ। ਅੱਜ ਸਾਡੇ ਦੇਸ਼ ਦੇ ਰਹਿਨੁਮਾ ਤਤਕਾਲੀ ਜਾਂ ਮੌਜੂਦਾ ਸੈਂਟਰ ਸਰਕਾਰ ਭਾਰਤ ਰਤਨ ਹੈ, ਉਹ ਨਹੀਂ ਦੇ ਰਹੇ ਇਹਨਾਂ ਨੂੰ। ਉਹ ਬੰਦੇ ਨੇ ਐਡੀ ਉਹ ਜਿਹਾ ਲੱਤ ਮਾਰ ਕੇ, ਕੁਝ ਨਹੀਂ ਸਮਝਿਆ, ਉਹਨਾਂ ਨੂੰ ਲੱਤ ਮਾਰ ਕੇ ਆਇਆ। ਹੁਣ ਉਸ ਤੋਂ ਬਾਅਦ ਬਲਵੀਰ ਸਿੰਘ ਦਾ ਨੰਬਰ ਆਉਂਦਾ। ਬਲਵੀਰ ਸਿੰਘ ਨੇ ਜਦੋਂ 1956 ਚ ਹੇਲਸਿੰਕੀ ਚ 5 ਗੋਲ ਕੀਤੇ ਨੇ ਫਾਈਨਲ 'ਚ, ਰਿਕਾਰਡ ਉਹ ਵੀ ਟ੍ਰਿਪਲ ਗੋਲਡ ਮੈਡਲਿਸਟ ਹੈ, ਉਹਨੂੰ ਵੀ ਭਾਰਤ ਰਤਨ ਨਹੀਂ ਮਿਲਿਆ ਜੀ। ਇਹ ਦੋਨੇ ਖਿਡਾਰੀਆਂ ਨੂੰ ਭਾਰਤ ਰਤਨ ਮਿਲਣਾ। ਮੇਰੇ ਮੀਡੀਆ ਦੇ ਸਾਥੀ ਬੈਠੇ ਨੇ, ਪਲੀਜ਼ ਇਹ ਜ਼ਰੂਰ ਕਰਿਓ ਵੀ ਉਹਨਾਂ ਦੇ ਬਾਰੇ ਹਾਲਾ ਨਾਰਾ ਜ਼ਰੂਰ ਮਾਰਿਓ। Thank you. Navdeep Gill.
ਪਹਿਲਾ ਜਦੋਂ ਓਲੰਪਿਕ ਦਾ ਗੋਲਡ ਆਇਆ ਲੰਡਨ ਦੇ ਵਿੱਚ, ਉਹ ਉਹਨਾਂ ਨੇ ਸਾਨੂੰ ਦਵਾਇਆ ਸੀ। ਆਫਟਰ ਇੰਡੀਪੈਂਡੈਂਸ ਜਦੋਂ ਫਲੈਗ ਚੜਾਇਆ ਗਿਆ ਤੇ ਕਬੀਰ ਹੋਣੀ ਹਰ ਸਾਲ 12 ਅਗਸਤ ਨੂੰ ਆਪਣੇ ਘਰ ਵਿਖੇ ਉਹ ਤਿਰੰਗਾ ਝੰਡਾ ਲਹਿਰਾਉਂਦੇ ਨੇ 12 ਅਗਸਤ ਨੂੰ। ਇਹ ਇੱਕ ਆਨਰ ਦੀ ਗੱਲ ਆ। ਜਿੰਨੀਆਂ ਅਸੀਂ ਹਾਕੀ 'ਚ ਅਚੀਵਮੈਂਟਸ ਕੀਤੀਆਂ, ਮੈਂ ਕਹਿੰਦਾ ਅਸੀਂ ਉਹਨਾਂ ਨੂੰ ਮਾਣ ਨਹੀਂ ਦੇ ਸਕੇ ਜਿੰਨਾ ਇਹਨਾਂ ਨੂੰ ਮਿਲਣਾ ਚਾਹੀਦਾ ਸੀਗਾ। ਮੈਂ ਦਾਅਵੇ ਨਾਲ ਕਹਿਣਾਗਾ, ਅੱਜ ਇੱਕ ਵੀ IPL ਦਾ ਖਿਡਾਰੀ ਜੇ ਇੱਥੇ ਆਇਆ ਹੁੰਦਾ ਤਾਂ ਬਾਹਰ ਲਾਈਨ ਲੱਗ ਜਾਣੀ ਸੀ ਆਟੋਗ੍ਰਾਫ ਲੈਣ ਵਾਲਿਆਂ ਦੀ।
ਹਾਲਾਂਕਿ ਇਹ ਜਨਰੇਸ਼ਨ ਆ ਜਿਨ੍ਹਾਂ ਨੂੰ ਸਾਡੇ ਪੇਰੈਂਟਸ ਵੀ ਫੋਲੋ ਕਰਦੇ ਆ। ਇੱਕ ਮਹਿਫਲ ਦੇ ਵਿੱਚ ਅਸੀਂ ਮਿਲੇ ਸੀ ਸੋਢੀ ਸਾਹਿਬ ਦੇ ਨਾਲ, ਵਰਿੰਦਰ ਸਿੰਘ ਜੀ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦੀ ਰਿਟਾਇਰਮੈਂਟ ਸੀ ਰੇਲਵੇ 'ਚ ਜਦੋਂ DRM retire ਹੋਏ, ਤੇ ਅਸਲਮ ਸ਼ੇਰ ਖਾਨ ਜੀ ਆਏ ਸੀਗੇ, ਤਾਂ ਬਲਦੇਵ ਸਿੰਘ ਸੀ। ਤਾਂ ਮੇਰੇ ਫਾਦਰ ਸਾਹਿਬ ਨੂੰ ਜਦੋਂ ਪਤਾ ਲੱਗਿਆ, ਉਹ ਬਰਨਾਲੇ ਤੋਂ ਸਪੈਸ਼ਲ ਆਏ, ਕਹਿੰਦੇ ਮੈਂ ਸਾਰਿਆਂ ਨੂੰ ਇਕੱਠੇ ਦੇਖਣਾ ਚਾਹੁੰਦਾ ਗਾ। ਮਤਲਬ ਕਿ ਇਹਨਾਂ ਦੇ ਜਿੰਨੇ ਵੀ ਐਗਜ਼ੀਬਿਸ਼ਨ ਮੈਚ ਹੁੰਦੇ ਸੀ, ਉਹ ਦੇਖਣ ਲਈ ਲੋਕ ਆਉਂਦੇ ਸੀ, ਜਦੋਂ ਏਸ਼ੀਅਨ ਆਲ ਸਟਾਰ ਦਾ ਮੈਚ ਹੁੰਦਾ ਸੀ। ਮਤਲਬ ਕਿ ਲਿਬਰਲ ਟੂਰਨਾਮੈਂਟ ਦੇ ਵਿੱਚ ਅਸੀਂ ਬਰਨਾਲੇ ਤੋਂ ਨਾਭੇ ਦੇਖਣ ਆਉਂਦੇ ਸੀ ਵੀ ਪੰਜਾਬ ਪੁਲਿਸ ਖੇਡਦੀ ਦੇਖਣੀ ਕਿਵੇਂ ਖੇਡਦੀ ਆ।
ਸਰਦਾਰ ਬਲਬੀਰ ਸਿੰਘ ਸੀਨੀਅਰ, ਜਿਹੜੇ ਕਿ ਉਹਨਾਂ ਦੇ ਸ਼ਾਗਿਰਦ ਸਨ, ਸਰਦਾਰ ਬਲਬੀਰ ਸਿੰਘ ਅਖਬਾਰਾਂ ਦੇ ਉਹ ਆਈਡਲ ਸਨ, ਉਹਨਾਂ ਨੂੰ ਵੀ ਗੋਲਡ ਮੈਡਲ ਆਪਣੇ ਭਾਰਤ ਰਤਨ ਦਿਓ ਤੇ ਜਿੰਨੇ ਵੀ ਜਿਨ੍ਹਾਂ ਨੇ ਬੜਾ ਯੋਗਦਾਨ ਦਿੱਤਾ ਹੈ ਇਹਨਾਂ ਨੂੰ ਸਪੋਰਟਸ ਦੇ ਵਿੱਚ, ਭਾਰਤ ਰਤਨ ਦੇ ਕੇ ਦੇਸ਼ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦਾ ਨਾਮ ਕਾਇਮ ਰੱਖਣ। ਤੋ ਇਹ ਸਭ ਕਹਿੰਦਿਆਂ ਹੋਇਆਂ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। Thank you so much.
तारीफ मांगी नहीं जाती, कमाई जाती है। ਅੱਜ ਦਾ ਜੋ ਇਹ ਫੰਕਸ਼ਨ ਆ, ਹਾਕੀ Olympian families ਦਾ ਜੋ ਪਹਿਲੀ ਬੁੱਕ ਸਾਡੇ ਬਹੁਤ ਹੀ ਸਤਿਕਾਰਯੋਗ ਮਨੌਲੀ ਸਾਹਿਬ ਨੇ ਰੱਖਿਆ, ਜਿਸ ਦੀ ਪ੍ਰਧਾਨਗੀ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਨੇ ਕੀਤੀ, ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਮੇਰੇ ਸੀਨੀਅਰ ਦੋਨੋਂ ਖਿਡਾਰੀ ਅਸ਼ੋਕ ਜੀ ਔਰ Ajit Singh ਜੀ, ਜਿਨ੍ਹਾਂ ਦੇ ਨਾਲ ਮੈਂ ਖੇਡਿਆ ਵੀ ਆ ਔਰ ਇਹਨਾਂ ਨੂੰ ਪਹਿਲਾਂ ਖੇਡਦੇ ਦੇਖਿਆ। ਸਾਡੇ ਪ੍ਰਭਜੋਤ ਜੀ ਬੈਠੇ ਆ। ਮੇਰਾ ਖਿਆਲ ਆ ਕਿ ਅਗਰ ਸਪੋਰਟਸ ਨੂੰ ਅਖਬਾਰਾਂ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ ਲੈ ਕੇ ਆਂਦਾ, ਪ੍ਰਭਜੋਤ ਜੀ, ਮਨੌਲੀ ਜੀ ਤੇ ਹੋਰ ਬਹੁਤ ਸਾਰੇ ਸਾਡੇ ਨਵਦੀਪ ਗਿੱਲ, ਜਿਹੜੇ ਅੱਜ ਕੱਲ੍ਹ ਸਾਡਾ ਯੰਗਸਟਰ ਆ, ਉਹ ਲਿਖ ਰਹੇ ਆ, ਔਰ ਇਹਨਾਂ ਦੀਆਂ ਲਿਖਤਾਂ ਦੇ ਨਾਲ ਅਸੀਂ ਲੋਕਾਂ ਦੇ ਰੂਬਰੂ ਹੁੰਦੇ ਹਾਂ। ਔਰ ਇਹ ਅਗਰ ਨਾ ਲਿਖਣ ਤੇ ਲੋਕਾਂ ਨੂੰ ਪਤਾ ਨਹੀਂ ਚੱਲੇਗਾ ਅਸ਼ੋਕ ਕੁਮਾਰ ਕੌਣ ਆ, ਅਜੀਤਪਾਲ ਕੌਣ ਆ ਤੇ Ajit Singh ਉਹ ਕੌਣ ਆ। ਮੇਰਾ ਖਿਆਲ ਆ ਕਿ ਜਿੰਨੀ ਬਾਰੀਕੀ ਦੇ ਨਾਲ, ਜਿੰਨੀ ਡੈਪਥ ਦੇ ਨਾਲ ਇਹ ਪਲੇਅਰਾਂ ਨੂੰ ਜਾਣਦੇ ਆ, ਆਮ ਲੋਕਾਂ ਨੂੰ ਪਤਾ ਨਹੀਂ।